ਜੋ Pro Channel two Tv, ਮੈਂ ਵਿਜੇ ਕੁਮਾਰ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਕਿ ਸਿਖਰਾਂ ਤੇ ਪਹੁੰਚ ਗਈ ਹੈ, ਸਰਗਰਮੀਆਂ ਬਹੁਤ ਤੇਜ਼ ਨੇ ਔਰ ਹਰ ਕੋਈ ਪਾਰਟੀ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਲਿਆਉਣ ਨੂੰ ਤਿਆਰ ਹੈ। ਪਰ ਅਗਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਬਾਦਲ, ਤਾਂ ਉਹਨਾਂ ਵੱਲੋਂ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਬੀਬੀ ਜੀ ਨੂੰ ਉਤਾਰਿਆ ਗਿਆ ਹੈ ਔਰ ਸਭ ਤੋਂ ਪਹਿਲਾਂ ਪਹਿਲ ਹੈ, ਪਹਿਲੀ ਸੀਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਹੋਈ ਹੈ। ਗੱਲ ਕਰਾਂਗੇ ਬੀਜੇਪੀ ਪਾਰਟੀ, ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ, ਤਾਂ ਹੋਰ ਵੀ ਜਿਹੜੇ ਕਿ ਆਜ਼ਾਦ ਵਜੋਂ ਵੀ ਸਾਹਮਣੇ ਆ ਸਕਦੇ ਨੇ ਕਿ ਇਸ ਵਕਤ ਜਿਮਨੀ ਚੋਣ ਜਿਹੜੀ ਆ ਉਹ ਪੂਰੀ ਤਰ੍ਹਾਂ ਸਰਗਰਮ ਨੇ। ਤਾਂ ਅਸੀਂ ਸਾਡੇ ਨਾਲ ਨੇ ਹੁਣ ਜਨਕ ਰਾਜ ਜੀ, ਜਿਹੜੇ ਕਿ ਰਿਤਿਕ ਅਰੋੜਾ ਨਾਮ ਹੈ ਔਰ ਇਹਨਾਂ ਦਾ ਅਸੀਂ ਦੱਸਣਾ ਚਾਹੁੰਦੇ ਚੈਨਲ ਤੇ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਕਾਫੀ ਪਿਆਰ ਇਹਨਾਂ ਨਾਲ ਕਰਦੇ ਨੇ ਔਰ ਇਹ ਮਿਲਾਪੜੇ ਵੀ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਤੁਹਾਡਾ ਨਾਮ ਐਜ਼ ਏ ਅਹੁਦਾ?
ਮੇਰਾ ਨਾਮ ਜੀ ਰਿਤਿਕ ਅਰੋੜਾ, ਮੈਂ ਸਟੇਟ ਜਨਰਲ ਸੈਕਟਰੀ ਹਾਂ ਜੀ ਪੰਜਾਬ ਯੂਥ ਕਾਂਗਰਸ ਦਾ।
ਸਰ, ਤਰਨਤਾਰਨ ਦੇ ਵਿੱਚ ਜਿਮਨੀ ਚੋਣ ਤੁਹਾਨੂੰ ਪਤਾ ਸਰਗਰਮੀਆਂ ਤੇਜ਼ ਆ, ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਇਆ। ਕਿਸ ਤਰ੍ਹਾਂ ਵੇਖਦੇ ਜੋ ਇਸ ਜਿਮਨੀ ਚੋਣ ਨੂੰ? ਪਾਰਟੀਆਂ ਨੇ ਤੇ ਹਰ ਕਿਸੇ ਨੇ ਆਪਣੀ ਆਪਣੀ ਬਾਜੀ ਮਾਰਨੀ ਹੈ। ਤੁਸੀਂ ਕਾਂਗਰਸ ਵੱਲੋਂ ਜੋ, ਕਿਸ ਤਰ੍ਹਾਂ ਕਾਂਗਰਸ ਦਾ ਹੰਗਾਰਾ ਤੁਸੀਂ ਵੇਖਦੇ ਜੋ ਔਰ ਕੀ ਐਰਕੀ ਇਸ ਵਾਰ ਹੋਵੇਗਾ?
ਤੇ ਜਿਵੇਂ ਕਿ ਆਪਾਂ ਗੱਲ ਕਰੀਏ ਲੋਕ ਸਭਾ ਦੀ, ਲੋਕ ਸਭਾ ਦੇ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਮੈਂ ਕਹੂੰਗਾ ਵੀ ਲੋਕਾਂ ਨੇ ਬਹੁਤ ਵਧੀਆ ਫਤਵਾ ਦਿੱਤਾ ਕਿ ਸਾਨੂੰ ਸੱਤ ਸੀਟਾਂ ਜਿਹੜੀਆਂ ਕਿ ਦਿੱਤੀਆਂ। ਸੋ ਮੈਂ ਸਮਝਦਾ ਕਿ ਲੋਕਾਂ ਦਾ ਜਿਹੜਾ ਪਿਆਰ ਹੈ ਤੇ ਉਹ ਕਾਂਗਰਸ ਪਾਰਟੀ ਦੇ ਨਾਲ ਹੈ ਤੇ ਬਿਲਕੁਲ ਸਾਨੂੰ ਪੂਰਨ ਉਮੀਦ ਹੈ ਕਿ ਤਰਨ ਤਾਰਨ ਦੇ ਲੋਕ ਵੀ ਜਿਹੜਾ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਉਹ ਕਾਂਗਰਸ ਦੇ ਹੱਕ ਵਿੱਚ ਹੀ ਫੈਸਲਾ ਦੇਣਗੇ।
ਇਹ ਪਰ ਸਰ ਵੇਖਿਆ ਜਾਵੇ ਪਾਰਟੀ ਜਿਹੜੀ ਆ ਅਹ ਜਿਵੇਂ ਬੀਜੇਪੀ ਵੀ ਹੈਗੀ ਆ, ਆਮ ਆਦਮੀ ਪਾਰਟੀ ਤੁਸੀਂ ਹੁਣੇ ਗੱਲ ਵੀ ਕੀਤੀ ਆ ਔਰ ਅਕਾਲੀ ਪਾਰਟੀ ਜਿਹੜਾ ਕਿ ਕੱਲ ਉਹਨਾਂ ਨੂੰ ਸੀਟ ਮੁ- ਅਹ ਜਿਹੜੀ ਕਿ ਐਲਾਨ ਕਰ ਵੀ ਦਿੱਤਾ ਗਿਆ।
ਜੀ ਬਿਲਕੁਲ, ਹਰ ਇੱਕ ਦਾ ਡੈਮੋਕ੍ਰੈਟਿਕ ਰਾਈਟ ਹੈ ਜੀ, ਇਹ ਸਾਰੀ ਪਾਰਟੀਆਂ ਨੇ ਚੋਣ ਲੜਨੀ ਹੁੰਦੀ ਹੈ, ਜਿੱਤ ਕਿਸੇ ਇੱਕ ਨੇ ਪ੍ਰਾਪਤ ਕਰਨੀ ਹੈ। ਸੋ ਸਾਨੂੰ ਪੂਰਨ ਉਮੀਦ ਹੈ ਕਿ ਜਿਸ ਤਰ੍ਹਾਂ ਅਸੀਂ ਜਿਹੜਾ ਕਿ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਜਿਹੜਾ ਕਿ ਤਿੰਨ ਸਾਲ ਮੁਕੰਮਲ ਹੋ ਗਏ ਨੇ, ਸਵਾ ਤਿੰਨ ਸਾਲ, ਜੋ ਕਿ ਕੁਝ ਵੀ ਤਰਨ ਤਾਰਨ ਦਾ ਮੈਂ ਕਹੂੰਗਾ ਵਿਕਾਸ ਨਹੀਂ ਹੋਇਆ, ਪੂਰੇ ਪੰਜਾਬ ਦਾ ਹੀ ਵਿਕਾਸ ਨਹੀਂ ਹੋਇਆ। ਸੋ ਇਸ ਕਰਕੇ ਲੋਕ ਬਹੁਤ ਨਾਰਾਜ਼ ਨੇ। ਸੋ ਮੈਨੂੰ ਪੂਰਨ ਉਮੀਦ ਹੈ ਕਿ ਲੋਕਾਂ ਨੇ ਜਿਵੇਂ ਕਾਂਗਰਸ ਪਾਰਟੀ ਦੇ ਹੱਕ ਵਿੱਚ ਫਤਵਾ ਲੋਕ ਸਭਾ ਦੇ ਵਿੱਚ ਦਿੱਤਾ, ਉਵੇਂ ਹੀ ਜਿਹੜਾ ਕਿ ਜਿਹੜੀ ਜਿਮਨੀ ਚੋਣ ਆ ਰਹੀ ਹੈ ਉਹਦੇ 'ਚ ਸਾਨੂੰ ਪੂਰਨ ਤੌਰ ਤੇ ਮਿਲੇਗਾ।
ਤੇ ਸਰ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਤੇ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਗਿਆ, ਬੀਬੀ ਮੈਦਾਨ 'ਚ ਆ ਗਏ ਨੇ, ਕਿਸ ਤਰ੍ਹਾਂ ਵੇਖਦੇ ਜੋ?
ਬਿਲਕੁਲ, ਹਰ ਇੱਕ ਦੇ ਮੈਂ ਕਹਿ ਰਿਹਾ, ਪਹਿਲਾਂ ਵੀ ਦੱਸਿਆ ਵੀ ਡੈਮੋਕ੍ਰੈਟਿਕ ਰਾਈਟ ਹੈ, ਹਰ ਇੱਕ ਨੇ ਆਉਣਾ। ਸੋ ਹਰ ਇੱਕ ਨੇ ਆਪਣੇ ਆਪਣੇ ਮੁੱਦੇ ਰੱਖਣੇ ਆ, ਪਰ ਉਹ ਜਿਹੜੇ ਮੁੱਦੇ ਰੱਖਣਗੇ ਉਹ ਪੂਰੇ ਕੌਣ ਕਰ ਸਕਦਾ, ਇਹ ਲੋਕਾਂ ਨੇ ਦੇਖਣਾ ਕਿ ਸਾਡੀ ਦੁੱਖ ਤਕਲੀਫਾਂ, ਲੋਕਾਂ ਦੇ ਜਿਹੜੇ ਪਰਸਨਲ ਕੰਮ ਨੇ, ਜਿਵੇਂ ਕਿ ਮੈਂ ਗੱਲ ਕਰਾਂ ਕਿ ਆਟਾ ਦਾਲ ਵੀ ਬਿਲਕੁਲ ਤੌਰ ਤੇ ਬੰਦ ਹੋ ਚੁੱਕਾ ਜੀ, ਠੀਕ ਆ, ਸ਼ਗਨ ਸਕੀਮਾਂ, ਪੈਨਸ਼ਨਾਂ, ਸਭ ਕੁਝ ਜਿਹੜਾ ਕਿ ਇਹ ਬੰਦ ਹੋ ਚੁੱਕਾ। ਸੋ ਸਾਡੇ ਸਰਕਾਰ ਵੇਲੇ ਅਸੀਂ ਇਹ ਚੀਜ਼ਾਂ ਨੂੰ ਵਧਾਇਆ ਸੀ, ਇਹਨਾਂ ਨੇ ਤੇ ਆ ਕੇ ਬਿਲਕੁਲ ਹੀ ਬੰਦ ਕਰ ਦਿੱਤਾ। ਸੋ ਇਸ ਕਰਕੇ ਲੋਕ ਬਹੁਤ ਜ਼ਿਆਦਾ ਦੁਖੀ ਨੇ। ਮੈਂ ਆਪਣੇ ਤਰਨਤਾਰਨ ਸ਼ਹਿਰ ਦੀ ਗੱਲ ਕਰ ਲਾਂ, ਕਿੰਨੇ ਚਿਰ ਤੋਂ ਹੀ ਜੇ ਐਮਸੀ ਚੋਣਾਂ ਹੋਈਆਂ, ਐਮਸੀ ਚੋਣਾਂ ਦੌਰਾਨ ਵੀ ਕਈ ਲੀਡਰ ਇੱਥੇ ਆਏ, ਉਹਨਾਂ ਨੇ ਵਾਅਦੇ ਕੀਤੇ ਕਿ ਉਹ ਜਿਹੜਾ ਡੰਪ ਹੈ ਚੁਕਾ ਦਿੱਤਾ ਜਾਏਗਾ। ਉਹਦਾ ਬਹੁਤ ਵੱਡਾ ਮਸਲਾ, ਉਹ ਜਿਹੜੀ ਪੁਲੀ ਹੈ ਉਹ ਦਿਨ ਬ ਦਿਨ ਧੱਸਦੀ ਜਾ ਰਹੀ ਹੈ। ਉਹਦਾ ਬਹੁਤ ਹੀ ਜਿਵੇਂ ਕਿ ਸਕੂਲ ਦੀਆਂ ਵੈਨਾਂ ਨਿਕਲਦੀਆਂ, ਲੋਕ ਨਿਕਲਦੇ ਆ ਤੇ ਇੱਕ ਬੜਾ ਹੀ ਉਹ ਵੱਡਾ ਹਾਦਸਾ ਹੋ ਸਕਦਾ, ਜੋ ਕਿ ਕਿਸੇ ਨੇ ਵੀ ਉਦੋਂ ਐਮਸੀ ਚੋਣਾਂ ਵੇਲੇ ਵਾਅਦੇ ਕਰਕੇ ਉਸ ਤੋਂ ਬਾਅਦ ਕਿਸੇ ਨੇ ਵੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਸੋ ਬਹੁਤ ਹੀ ਮੁੱਦੇ ਨੇ ਜਿਹੜੇ ਕਿ ਤਰਨਤਾਰਨ ਦੇ, ਜਿਵੇਂ ਕਿ ਜੰਡਿਆਲਾ ਰੋਡ ਦਾ ਫਾਟਕ ਹੈ, ਮਾਨਯੋਗ ਸਾਡੇ ਕਾਂਗਰਸ ਦੇ ਐਮਐਲਏ ਸਨ ਡਾਕਟਰ ਧਰਮਵੀਰ ਅਗਨੀਹੋਤਰੀ ਜੀ, ਉਹਨਾਂ ਨੇ ਉਹ ਪਾਸ ਕਰਾਇਆ। ਉਸ ਤੋਂ ਬਾਅਦ ਸਾਡੀ ਸਰਕਾਰ ਚਲੀ ਗਈ ਤੇ ਉਸ ਤੋਂ ਬਾਅਦ ਉਹ ਕਿਸੇ ਨੇ ਵੀ ਫਾਈਲ ਉੱਥੇ ਦੀ ਉੱਥੇ ਪਈ ਰਹੀ, ਕਿਸੇ ਨੇ ਅੱਗੇ ਮੂਵ ਔਨ ਹੀ ਨਹੀਂ ਕਰਾਈ ਕਿ ਆਪਾਂ ਉਹ ਕੰਮ ਜਿਹੜਾ ਕਿ ਸਿਰੇ ਚੜਾਈਏ। ਅਸੀਂ ਸਭ ਕੁਝ ਰੇਲਵੇ ਤੋਂ ਵੀ ਜਿਹੜੇ ਕਿ ਪਰਮਿਸ਼ਨਾਂ ਲੈ ਲਈਆਂ ਸੀਗੀਆਂ, ਹਰ ਇੱਕ ਮਹਿਕਮੇ ਤੋਂ ਜਿਹੜਾ ਕਿ ਅਸੀਂ ਪਾਸ ਕਰਾਤਾ ਸੀ, ਸਿਰਫ ਬਣਾਉਣ ਦਾ ਕੰਮ ਸ਼ੁਰੂ ਹੋਣਾ ਸੀ, ਉਹ ਵੀ ਆਪਣੇ ਆਮ ਆਦਮੀ ਪਾਰਟੀ ਤੋਂ ਜਿਹੜਾ ਕਿ ਕੰਮ ਨਹੀਂ ਕਰਾਇਆ ਗਿਆ। ਸੋ ਇਸ ਕਰਕੇ ਉੱਥੇ ਵੀ ਸਕੂਲ ਦੀਆਂ ਬੱਸਾਂ, ਗਰਮੀ ਦੇ ਵਿੱਚ ਬੱਚੇ ਬਹੁਤ ਤੰਗ ਹੁੰਦੇ ਆ। ਉੱਥੇ ਕਿੰਨਾ ਲਈਦਾ ਮੰਡੀ ਹੈ ਸਾਡੀ ਬਹੁਤ ਵੱਡੀ ਤਰਨਤਾਰਨ ਦੀ। ਸੋ ਇਸ ਕਰਕੇ ਬਹੁਤ ਹੀ ਜ਼ਿਆਦੀਆਂ ਦਿੱਕਤਾਂ ਨੇ। ਜੇ ਮੈਂ ਇਕੱਲੇ ਤਰਨਤਾਰਨ ਸ਼ਹਿਰ ਦੀ ਗੱਲ ਕਰਾਂ, ਜੋ ਕਿ ਕੋਈ ਵੀ ਹੱਲ ਨਹੀਂ ਹੋ ਸਕਿਆ, ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ, ਜਿਵੇਂ ਕਿ ਅਸੀਂ ਕਾਂਗਰਸ ਪਾਰਟੀ ਵੇਲੇ ਤਰਾਂ ਆਪਣਾ ਸ਼ਹਿਰ ਛੱਡ ਕੇ ਗਏ ਸਾਂ, ਉਸ ਤਰ੍ਹਾਂ ਦਾ ਉਸ ਤਰ੍ਹਾਂ ਰੇਹੜੀ ਮਾਰਕੀਟ ਦਾ ਅਸੀਂ ਕੰਮ ਸ਼ੁਰੂ ਕੀਤਾ, ਉਹ ਵੀ ਨਹੀਂ ਅੱਗੇ ਤੁਰਿਆ। ਸੋ ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਕਿ ਆਪਾਂ ਜਿਹੜਾ ਇਹਨੂੰ ਆਮ ਆਦਮੀ ਪਾਰਟੀ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ, ਸੋਚ ਕੇ ਇਹਨੂੰ ਆਪਾਂ ਜਿਹੜਾ ਕਿ ਵਿਕਾਸ ਹੈ, ਜਿਹੜਾ ਲੋਕ ਇੰਨੇ ਦੁਖੀ ਨੇ, ਇਹ ਤੋਂ ਆਪਾਂ ਪੂਰਨ ਤੌਰ ਤੇ ਆਪਾਂ ਇਹ ਜਿਹੜਾ ਕੰਮ ਹੈ, ਜਦੋਂ ਲੋਕ ਕਾਂਗਰਸ ਪਾਰਟੀ ਨੂੰ ਫਤਵਾ ਦੇਣਗੇ, ਪਹਿਲ ਦੇ ਆਧਾਰ ਤੇ ਅਸੀਂ ਇਹ ਕੰਮ ਕਰਾਵਾਂਗੇ।
ਤੇ ਸਰ, ਇਹ ਵੇਖਣ ਨੂੰ ਮਿਲਦਾ ਕਿ ਜਿਹੜੇ ਹਰਮੀਤ ਸਿੰਘ ਸੰਧੂ ਆ, ਜਿਹੜੇ ਕਿ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਬਾਅਦ, ਇੱਕ ਵਾਰ ਤੇ ਆਜ਼ਾਦ ਜਿੱਤੇ ਸੀ ਤੇ ਦੋ ਵਾਰ ਪਾਰਟੀ ਦੇ ਵਿੱਚ ਸੀ, ਉਹ ਆਮ ਆਦਮੀ ਪਾਰਟੀ ਵਿੱਚ ਸ਼ਿਰਕਤ ਕਰ ਗਏ ਨੇ, ਤੇ ਕੀ ਲੱਗ ਰਿਹਾ ਕਿ ਹੁਣ ਉਹਨਾਂ ਨੂੰ ਇਸ ਚੀਜ਼ ਦਾ ਫਤਵਾ ਮਿਲੇਗਾ ਕਿ ਜਾਂ ਕੀ ਗਰਾਊਂਡ ਲੈਵਲ ਤੇ ਤੁਸੀਂ ਇੱਕ ਸਿਆਸਤਦਾਨ ਜੋ?
ਜੀ। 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 ਜੀ ਬਿਲਕੁਲ ਜੀ, ਦੇਖੋ ਉਹਨਾਂ ਨੇ ਵੀ ਬੜਾ ਟਾਈਮ ਆਪਣਾ ਜਿਹੜਾ ਕਿ ਐਮਐਲਏਸ਼ਿਪ ਜਿਹੜੀ ਕਿ ਤਿੰਨ ਵਾਰੀ ਉਹ ਐਮਐਲਏ ਬਣੇ ਨੇ, ਜੋ ਕਿ ਬਹੁਤ ਵੱਡੀ ਗੱਲ ਹੁੰਦੀ ਹੈ।
ਸੋ ਬਿਲਕੁਲ ਇਹ ਲੋਕਾਂ ਦਾ ਫਤਵਾ ਜੀ, ਅਸੀਂ ਕੌਣ ਹੁੰਦੇ ਕਿਸੇ ਨੂੰ ਵੀ ਕੋਈ ਅਸੀਂ ਜੱਜ ਨਹੀਂ ਕਰ ਸਕਦੇ। ਲੋਕਾਂ ਦੀ ਕਚਹਿਰੀ ਹੈ ਜੀ, ਲੋਕ ਜਿਹਨੂੰ ਪਿਆਰ ਕਰਨਗੇ, ਫਤਵਾ ਦੇਣਗੇ, ਉਹ ਸਭ ਨੂੰ ਮਨਜ਼ੂਰ ਹੋਏਗਾ ਜੀ।
ਸਰ, ਜ਼ਿਆਦਾਤਰ ਲੋਕ ਇਹ ਕਹਿੰਦੇ ਕਿ ਸ਼ਹਿਰ ਜਿਹੜਾ ਹੁੰਦਾ ਨਾ ਇੱਕ ਮੇਨ ਵਾ ਔਰ ਹਲਕੇ ਦੀ ਇਹ ਜਿਹੜੀ ਚੋਣ ਵਾ, ਹਲਕੇ ਦਾ ਬੰਦਾ ਵੋਟਾਂ ਵਿੱਚ ਖੜਨਾ ਚਾਹੀਦਾ ਕਿ ਬਾਹਰੋਂ ਆਣ ਕੇ ਖੜਨਾ ਚਾਹੀਦਾ?
ਇਹ ਬਿਲਕੁਲ ਜੀ ਹਲਕੇ ਦਾ ਖੜਨਾ ਚਾਹੀਦਾ। ਹਲਕੇ ਦਾ ਖੜੇਗਾ ਤੇ ਤਾਂ ਹੀ ਉਹਨੂੰ ਸਮੱਸਿਆਵਾਂ, ਹੁਣ ਸਾਨੂੰ ਸਮੱਸਿਆਵਾਂ ਪਤਾ ਹੈ ਤੇ ਅਸੀਂ ਦੱਸ ਪਾ ਰਹੇ ਹਾਂ, ਬਾਹਰਲੇ ਬੰਦੇ ਨੂੰ ਤੇ ਫਿਰ ਸਾਨੂੰ ਦੱਸਣਾ ਪਊ, ਉਹ ਕਰਾਏ ਨਾ ਕਰਾਏ, ਕੱਲ੍ਹ ਨੂੰ ਐਮ ਐਲ ਏ ਉਹ ਬਣ ਜੇ, ਕੱਲ੍ਹ ਨੂੰ ਮਿਲੇ ਨਾ ਮਿਲੇ। ਸੋ ਇਹ ਬਹੁਤ ਵੱਡੀਆਂ ਦਿੱਕਤਾਂ ਹੁੰਦੀਆਂ। ਲੋਕ ਆਪਣੇ ਬੱਸਾਂ ਦੇ ਕਿਰਾਏ ਜਾਂ ਗੱਡੀਆਂ 'ਚ ਤੇਲ ਪਵਾ ਪਵਾ, ਜੇ ਕੋਈ ਬਾਹਰਲੇ ਹਲਕੇ ਦਾ ਹੋਏਗਾ ਉਹਦੇ ਘਰ ਥੋੜ੍ਹਾ ਮਿਲ ਜਾਣਗੇ। ਸੋ ਜਿਹੜਾ ਵੀ ਉਮੀਦਵਾਰ ਚਾਹੀਦਾ ਉਹ ਹਲਕੇ ਦਾ ਚਾਹੀਦਾ, ਤਾਂ ਕਿ ਜਿਹੜੀਆਂ ਦੁੱਖ ਤਕਲੀਫਾਂ ਲੋਕ ਸੁਣ ਸਕਣ।
ਅਹ ਤੁਸੀਂ ਵੀ ਕੋਈ ਇਸ ਚੀਜ਼ ਦਾ ਟਰਾਈ ਕਰ ਰਹੇ ਜੋ ਕਿ ਚੋਣ ਮੈਦਾਨ ਚ ਆਓ?
ਜੀ ਦੇਖੋ ਜੀ, ਮੈਂ ਬਹੁਤ ਹੀ ਲੰਬੇ ਸਮੇਂ ਤੋਂ, ਮੇਰੇ ਗ੍ਰੈਂਡਫਾਦਰ, ਉਸ ਤੋਂ ਬਾਅਦ ਮੈਂ ਸਿਆਸਤ ਦੇ ਵਿੱਚ ਆਇਆ। ਸੋ ਅਸੀਂ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਵਿੱਚ ਰਹੇ ਹਾਂ, ਨਾ ਹੀ ਕਦੀ ਪਾਰਟੀ ਚੇਂਜ ਕੀਤੀ ਹੈ ਤੇ ਨਾ ਹੀ ਕਦੀ ਕਰਨੀ ਹੈ। ਸ਼ੁਰੂ ਤੋਂ ਭਾਵੇਂ ਹਨੇਰੀ ਆਈ, ਤੂਫਾਨ ਆਈ, ਚਾਹੇ ਕੋਈ ਵੀ ਚੀਜ਼ ਹੋਈ ਸਾਡੇ ਤੇ, ਸੋ ਇਸ ਕਰਕੇ ਅਸੀਂ ਕਦੀ ਵੀ ਦਬਾਅ ਦੇ ਕਾਰਨ ਵੀ ਕਦੀ ਵੀ ਕਾਂਗਰਸ ਪਾਰਟੀ ਤੋਂ ਅਸੀਂ ਵੱਖ ਨਹੀਂ ਹੋਏ। ਬਾਕੀ ਇਹ ਕਾਂਗਰਸ ਹਾਈ ਕਮਾਂਡ ਦੀ ਜੋ ਵੀ ਇੱਛਾ ਹੋਏਗੀ, ਜੋ ਦੇਖਣਗੇ ਵੀ ਜਿਹਦੇ ਸਰਵੇ ਕਰਾ ਕੇ ਜਿਹਨੂੰ ਵੀ ਲੋਕ ਜ਼ਿਆਦਾ ਪਿਆਰ ਕਰਦੇ ਹੋਣਗੇ, ਉਹਨੂੰ ਟਿਕਟ ਮਿਲ ਜੇਗੀ।
ਤੁਹਾਡਾ ਦਿਲ ਕੀ ਕਹਿੰਦਾ ਵਾ?
ਨਹੀਂ ਦੇਖੋ ਜੀ, ਸਾਡਾ ਕੰਮ ਹੈ ਜੀ ਜ਼ੋਰ ਲਾਣਾ, ਠੀਕ ਹੈ ਜੀ। ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ ਤੇ ਕਾਂਗਰਸ ਹਾਈ ਕਮਾਂਡ ਨੂੰ ਵੀ ਪਤਾ ਵੀ ਅਸੀਂ ਕਿੰਨਾ ਚਿਰ ਹੋ ਗਿਆ ਵੀ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਸੇਵਾ ਕਰ ਰਹੇ ਹਾਂ। ਸੋ ਬਿਲਕੁਲ ਇਹ ਕਾਂਗਰਸ ਪਾਰਟੀ, ਸਾਡੇ ਹਾਈ ਕਮਾਂਡ ਮਾਨਯੋਗ ਰਾਹੁਲ ਗਾਂਧੀ ਜੀ, ਸਾਡੇ ਏ ਆਈ ਸੀ ਸੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਇਹ ਉਹਨਾਂ ਨੇ ਡਿਸਾਈਡ ਕਰਨਾ ਹੈ ਕਿ ਕਿਹਨੂੰ ਟਿਕਟ ਦਿੱਤੀ ਜਾਣੀ।
ਸੋ ਬਿਲਕੁਲ ਇਹ ਸਨ ਜੀ ਰਿਤਿਕ ਅਰੋੜਾ, ਜਿਨ੍ਹਾਂ ਨੇ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਕਾਸ ਨਹੀਂ ਹੋਇਆ। ਫਾਟਕ ਦੀ ਗੱਲ ਕਰ ਲਓ, ਕੂੜੇ ਡੰਪ ਦੀ ਗੱਲ ਕਰ ਲਓ ਜਾਂ ਹੋਰ ਵੀ ਕਈ ਐਸੇ ਮੁੱਦੇ ਨੇ, ਉੱਥੇ ਦੇ ਉੱਥੇ ਹੀ ਰਹਿ ਚੁੱਕੇ ਨੇ। ਸਾਢੇ ਤਿੰਨਾਂ ਸਾਲਾਂ ਦੇ ਵਿੱਚ ਕੋਈ ਚੀਜ਼ ਆਏ ਨਵੀਂ ਦੇਖਣ ਨੂੰ ਨਹੀਂ ਮਿਲ ਰਹੀ। ਪਰ ਉਹਨਾਂ ਦਾ ਮੰਨਣਾ ਹੈ ਕਿ ਜੋ ਇਸ ਟਾਈਮ ਜਿਮਨੀ ਚੋਣ ਦਾ ਇਹ ਤਰਨਤਾਰਨ ਦੇ ਵਿੱਚ ਚੱਲ ਰਹੀ ਹੈ, ਤਾਂ ਫਤਵਾ ਕਿਸ ਨੂੰ ਕਾਂਗਰਸ ਪਾਰਟੀ ਟਿਕਟ ਦੇਗੀ, ਉਹ ਬਿਲਕੁਲ ਨਾਲ ਨੇ, ਚਾਹੁੰਦੇ ਨੇ ਕਿ ਟਿਕਟ ਮਿਲੇ। ਅਗਰ ਇਹ ਤਾਂ ਪਾਰਟੀ ਨੇ ਡਿਸਾਈਡ ਕਰਨਾ ਹੈ ਕਿ ਟਿਕਟ ਮਿਲਦੀ ਹੈ, ਤਾਂ ਨੌਜਵਾਨ ਕਹਿੰਦੇ ਨੇ ਸਭ ਤੋਂ ਅੱਗੇ ਆਉਂਦੇ ਨੇ ਔਰ ਪੂਰੀ ਜੋਸ਼ ਦੇ ਨਾਲ ਆਪਣਾ ਕੰਮ ਕਾਜ ਵੀ ਕਰ ਦਿਖਾਉਂਦੇ ਨੇ, ਪਰ ਤਾਂ ਪਾਰਟੀ ਨੇ ਡਿਸਾਈਡ ਕਰਨਾ ਹੈ ਕਿ ਟਿਕਟ ਕਿਸ ਨੂੰ ਦੇਣੀ ਹੈ। ਸਰਵੇ ਹੋਏਗਾ, ਸਰਵੇ ਦੇ ਮੁਤਾਬਕ ਜੋ ਵੀ ਇਸ ਸਰਵੇ ਦੇ ਵਿੱਚ ਪਾਸ ਹੋਏਗਾ, ਉਸੇ ਨੂੰ ਹੀ ਟਿਕਟ ਦੇ ਨਾਲ ਨਿਵਾਜਿਆ ਜਾਵੇਗਾ। Vijay Kumar, Pro Channel two T V, Tarn Taran.